ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਵਧੀਆ ਅਪਡੇਟ ਤੁਹਾਨੂੰ ਦਿਖਾ ਰਹੇ ਹਾਂ ਵੀ ਇਹ ਜਿੱਥੇ ਅੱਜ ਕੈਨੇਡਾ ਦਾ ਇੱਕ ਨਾ ਬਾਰਡਰ ਏਰੀਆ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਇੱਕ ਪਾਸੇ ਕੈਨੇਡਾ ਹੈ ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਅਮਰੀਕਾ ਦਾ ਬਾਰਡਰ ਲੱਗਦਾ ਹੈ। ਸੋ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ, ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਆਪਸੀ ਭਾਈਚਾਰਕ ਸਾਂਝ ਨੂੰ ਜ਼ਰੂਰ ਦਰਸਾਉਂਦੀਆਂ ਤਸਵੀਰਾਂ ਨੇ। ਜਿੱਥੇ ਕਈ ਦੇਸ਼ਾਂ ਦੇ ਵਿੱਚ ਬਾਰਡਰਾਂ ਨੂੰ ਲੈ ਕੇ ਲੜਾਈਆਂ ਹੁੰਦੀਆਂ ਨੇ, ਉੱਥੇ ਇਹ ਬਾਰਡਰਲੈਸ ਦੇਸ਼ ਨੇ ਜਿਹੜੇ, ਉਹ ਕਿਸ ਤਰ੍ਹਾਂ ਤਰੱਕੀਆਂ ਕਰਦੇ ਨੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਸੋ ਲਓ ਜੀ, ਇਹ ਸੜਕ ਹੈ, ਇਸ ਦੇ ਵਿੱਚ ਇਹ ਵਾਲਾ ਜਿਹੜਾ ਏਰੀਆ ਹੈ ਉਹ ਅਮਰੀਕਾ ਦਾ ਹੈ ਤੇ ਇਹ ਵਾਲਾ ਏਰੀਆ ਜਿਹੜਾ ਉਹ ਕੈਨੇਡਾ ਦਾ ਹੈ। ਸੋ ਤਸਵੀਰ ਤੁਹਾਨੂੰ ਆਹ ਖੰਭੇ ਤੋਂ ਦਿਖਾ ਰਿਹਾ। ਇੱਥੇ ਦੇਖੋ, ਇਹ ਲਿਖਿਆ ਹੋਇਆ ਹੈ ਕੈਨੇਡਾ। ਸੋ ਇਹਨੂੰ ਥੋੜ੍ਹਾ ਜਿਹਾ ਨੇੜੇ ਜਾ ਕੇ ਆਪਾਂ ਦੇਖਦੇ ਹਾਂ ਵੀ ਇਸ ਦੇ ਦੂਸਰੇ ਪਾਸੇ ਕੀ ਲਿਖਿਆ ਹੋਇਆ ਹੈ। ਆਹ ਲਓ ਜੀ, ਇਹ ਹੈਗਾ ਯੂਨਾਈਟਿਡ ਸਟੇਟ। ਸੋ ਇਸ ਸਮੇਂ ਆਪਾਂ ਜਿੱਥੇ ਖੜ੍ਹੇ ਹਾਂ ਉਹ ਯੂਨਾਈਟਿਡ ਸਟੇਟ ਦਾ ਹੈ ਤੇ ਇੱਕ ਖੰਭਾ ਜਿਹਾ ਹੀ ਹੈ ਵਿਚਕਾਰ। ਖੰਭਾ ਇਹਦੇ ਵਿਚਕਾਰ ਤੋਂ ਤੁਹਾਨੂੰ ਲੱਗਦਾ ਵੀ ਹਾਂ, ਇਹ ਜਿਹੜੇ ਦੋ ਦੇਸ਼ ਨੇ, ਮਤਲਬ ਇਹ ਬਾਰਡਰ ਹੈ। ਬਾਰਡਰ ਤੋਂ ਆਪਾਂ ਪਰਲੇ ਪਾਸੇ ਜਿਹੜੇ ਆ ਦਰਖਤ ਦੇਖ ਰਹੇ ਹਾਂ, ਇਹ ਸਾਰਾ ਏਰੀਆ ਜਿਹੜੇ ਜੰਗਲ ਨੇ, ਇਹ US ਦੇ ਨੇ। ਤੇ ਇਸ ਤੋਂ ਬਾਅਦ ਇੱਧਰ ਜੇਕਰ ਆਪਾਂ ਗੱਲ ਕਰ ਲਈਏ, ਜਿਹੜੇ ਇਸ ਦੇ ਬਿਲਕੁਲ ਨਾਲ ਹੀ ਆ ਮਕਾਨ ਬਣੇ ਹੋਏ ਨੇ, ਇਹ ਸਾਰਾ ਕੈਨੇਡਾ ਦਾ ਪੋਰਸ਼ਨ ਹੈ। ਸੋ ਬਿਲਕੁਲ ਬਾਰਡਰ ਏਰੀਆ ਤੇ ਉੱਤੇ ਜੇਕਰ ਆਪਾਂ ਗੱਲ ਕਰ ਲਈਏ ਤਾਂ ਉੱਤੇ CCTV ਕੈਮਰੇ ਜ਼ਰੂਰ ਲੱਗੇ ਹੋਏ ਨੇ, ਜਿਨ੍ਹਾਂ ਦੀ ਨਿਗਰਾਨੀ ਹੇਠ ਸਾਰਾ ਕੁਝ ਚੱਲਦਾ ਹੈ। ਤੇ ਵਧੀਆ ਉਹ ਹੈ ਕਿ ਕੋਈ ਫੋਰਸ ਨਹੀਂ, ਕੋਈ ਮਿਲਟਰੀ ਨਹੀਂ, ਕੋਈ ਕੁਛ ਨਹੀਂ ਹੈ ਇੱਥੇ। ਤੇ ਲਗਭਗ ਬੜਾ ਪੀਸਫੁਲ ਜਿਹਾ ਏਰੀਆ ਹੈ। ਕੁਦਰਤ ਦੇ ਨਜ਼ਾਰੇ ਖੂਬ ਨੇ। ਅੱਜ ਮੌਸਮ ਵੀ ਬੜਾ ਸੁਹਾਵਣਾ ਜਿਹਾ ਹੋਇਆ ਹੋਇਆ ਸੀ, ਸਵੇਰ ਦੀ ਸਨੋਫਾਲ ਹੋ ਰਹੀ ਸੀ। ਇੱਧਰੋਂ ਨਿਕਲ ਰਹੇ ਸੀ ਤੇ ਤਾਂ ਸੋਚਿਆ ਕਿ ਚਲੋ ਯਾਰਾਂ ਦੋਸਤਾਂ ਨਾਲ ਵੀ ਇੱਥੋਂ ਦੀਆਂ ਕੁਝ ਯਾਦਾਂ ਜਿਹੜੀਆਂ ਉਹ ਸਾਂਝੀਆਂ ਕਰੀਏ। ਹਿਰਨ ਵਗੈਰਾ ਇੱਥੇ ਬਹੁਤ ਦੇਖਣ ਨੂੰ ਮਿਲਦੇ ਆ, ਜੇ ਕੋਈ ਮਿਲਿਆ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਲੇਕਿਨ ਠੰਡ ਦਾ ਮੌਸਮ ਹੈ, ਇਹਦੇ ਕਰਕੇ ਸਾਰੇ ਅੰਦਰ ਵੜੇ ਹੋਏ ਹੁੰਦੇ ਆ। ਇੱਧਰ ਸਾਰਾ ਇਹ ਤੁਹਾਡਾ ਯੂਨਾਈਟਿਡ ਸਟੇਟ ਅਮਰੀਕਾ ਹੈ ਤੇ ਇੱਧਰ ਕੈਨੇਡਾ। ਸੋ ਵਿੱਚ ਕੋਈ ਬਾਰਡਰ ਨਹੀਂ, ਕੋਈ ਕੁਛ ਨਹੀਂ, ਕੋਈ ਲਾਈਨ ਨਹੀਂ ਹੈਗੀ ਤੇ ਸਿਰਫ ਇੱਕ ਸੜਕ ਹੈ। ਸੜਕ ਤੋਂ ਜੇਕਰ ਆਪਾਂ ਕਹਿ ਲਈਏ ਜਿੱਥੇ ਮੈਂ ਖੜ੍ਹਾ, ਇੱਥੋਂ ਮੇਰੇ ਲੈਫਟ ਸਾਈਡ ਦੇ ਉੱਤੇ ਕੈਨੇਡਾ ਤੇ ਦੂਸਰੇ ਪਾਸੇ USA। ਸੋ ਦੂਸਰੇ ਪਾਸੇ ਆਪਾਂ ਇੱਕ ਇੰਡੀਆ ਪਾਕਿਸਤਾਨ ਦਾ ਬਾਰਡਰ ਲਾ ਲਈਏ ਤੇ ਉਹ ਦੇਖ ਹੀ ਸਕਦੇ ਆ ਵੀ ਕਿੰਨਾ ਜ਼ਿਆਦਾ ਉਹ ਹੁੰਦਾ ਹੈ, ਕਿੰਨੀਆਂ ਫੋਰਸਾਂ ਲੱਗੀਆਂ ਹੋਈਆਂ ਨੇ, ਕਿੰਨੀ ਮਿਲਟਰੀ ਲੱਗੀ ਹੋਈ ਹੈ। ਤੇ ਇੱਥੇ ਕੁਛ ਨਹੀਂ ਹੈਗਾ ਇਸ ਤਰ੍ਹਾਂ ਦਾ। ਸੋ ਬੜਾ ਵਧੀਆ ਪੀਸਫੁਲ ਜਿਹਾ ਏਰੀਆ, ਬੜਾ ਵਧੀਆ ਲੱਗਿਆ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।